ਜੋ ਸਾਥੀਓ, ਅ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਚਾਰ ਜੂਨ ਨੂੰ ਵੋਟਾਂ ਦੇ ਨਤੀਜੇ ਸੀਗੇ ਔਰ ਔਰ ਉਸ ਤੋਂ ਬਾਅਦ ਮੈਂ ਚਾਹੁੰਦਾ ਸੀਗਾ ਵੀ ਗੱਲਬਾਤ ਕਰੀਏ ਤੇ ਕਈ ਵਾਰ ਪਹਿਲਾਂ ਮੇਰਾ ਮਨ ਸੀਗਾ ਵੀ ਪਹਿਲਾਂ ਅਸੀਂ ਸਾਰਾ ਕੋਈ ਡਾਟਾ ਕਲੈਕਟ ਕਰ ਲਈਏ ਵੀ ਕੀ ਟ੍ਰੈਂਡ ਰਿਹਾ ਸਾਰੀਆਂ ਨੌ ਦੀਆਂ ਨੌ ਵਿਧਾਨ ਸਭਾ ਦੇ ਵਿੱਚ, ਪਰ ਉਹਨੂੰ ਟਾਈਮ ਲੱਗ ਰਿਹਾ ਸੀਗਾ ਤੇ ਫਿਰ ਮੈਂ ਸੋਚਿਆ ਵੀ ਪਹਿਲਾਂ ਅੱਜ ਆਪਾਂ ਗੱਲ ਕਰ ਲਈ ਜਾਵੇ ਤਾਂ ਫਿਰ ਜਿੱਦਾਂ ਸਥਿਤੀ ਜਿਹੜੀ ਸਪਸ਼ਟ ਹੁੰਦੀ ਆ ਫਿਰ ਤੁਹਾਡੇ ਸਾਹਮਣੇ ਰੱਖੀ ਜਾਊਗੀ। ਜਿੰਨੇ ਸਾਡੇ ਵਰਕਰ ਸੀ, ਸਪੋਰਟਰ ਸੀਗੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਜਿਹੜੇ ਨਤੀਜੇ ਆਏ ਆ ਵੀ ਇਹ ਕਿਸੇ ਵੀ ਤਰ੍ਹਾਂ ਮਤਲਬ ਸਾਡੀ ਉਮੀਦ ਤੋਂ ਪਰਾਂ ਸੀਗੇ, ਕਿਉਂਕਿ ਵੀਹ ਸੌ ਉੱਨੀ ਦੇ ਵਿੱਚ ਮੈਂ ਇਲੈਕਸ਼ਨ ਲੜੀ ਔਰ ਉਦੋਂ ਜਿਹੜੀ ਸਾਡੀ ਟੀਮ ਸੀ ਬਿਲਕੁਲ ਨਵੀਂ ਸੀਗੀ ਔਰ ਅਸੀਂ ਅਸੀਂ ਵੀ ਨਵੇਂ ਸੀਗੇ ਸਾਰੇ। ਪਰ ਉਦੋਂ ਉਸ ਤੋਂ ਬਾਅਦ ਜਿਹੜਾ ਹੁਣ ਇਸ ਵਾਰ ਦਾ ਜਿਹੜਾ ਇਲੈਕਸ਼ਨ ਸੀਗਾ, ਉਹਦੇ ਤੇ ਇਸ ਵਾਰ ਦੇ ਵਿੱਚ ਜਿਹੜਾ ਅਸੀਂ ਫਰਕ ਦੇਖਦੇ ਹਾਂ ਵੀ ਕਿਤੇ ਵੱਧ ਉਭਾਰ ਸੀਗਾ, ਮਤਲਬ ਕਿਤੇ ਵੱਧ ਸਰਗਰਮੀ ਸੀ, ਕਿਤੇ ਵੱਧ ਉਭਾਰ ਸੀਗਾ। ਪਰ ਇਸ ਦੇ ਬਾਅਦ ਔਰ ਅਸੀਂ ਇਹ ਸੋਚਦੇ ਸੀ ਵੀ ਜਿਸ ਤਰ੍ਹਾਂ ਪਿਛਲੀ ਵਾਰ ਦੋ ਲੱਖ ਪੰਜ ਹਜ਼ਾਰ ਵੋਟ ਪਈ ਸੀਗੀ ਵੀ ਅਸੀਂ ਫਾਈਟ ਵਿੱਚ ਹਾਂ ਔਰ ਜਿੱਤਣ ਦੀ ਪੋਜੀਸ਼ਨ ਵਿੱਚ ਹੈਗੇ, ਪਰ ਜਿੱਦਾਂ ਦਾ ਜਿਹੜਾ ਰਿਜ਼ਲਟ ਆਇਆ ਹੈਗਾ ਉਹ ਕਿਤੇ ਵੀ ਤਰ੍ਹਾਂ ਸਾਡੀ ਉਮੀਦ ਮੁਤਾਬਕ ਨਹੀਂ ਸੀ, ਮਤਲਬ ਉਮੀਦ ਤੋਂ ਬਹੁਤ ਹੇਠਾਂ ਰਿਹਾ। ਔਰ ਔਰ ਜਿਹੜਾ ਇਹ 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 ਰਿਜ਼ਲਟ ਆ, ਕਿਉਂਕਿ ਰਿਜ਼ਲਟ ਆਉਣ ਤੋਂ ਪਹਿਲਾਂ ਤੱਕ ਹਰ ਹਰ ਮੀਡੀਆ, ਜਿੰਨੇ ਪੱਤਰਕਾਰ ਸਾਡੇ ਸਾ- ਸਾਰੇ ਸਾਥੀ ਇਹ ਕਹਿ ਰਹੇ ਸੀ ਵੀ ਤੁਹਾਡੀ ਆਵਾਜ਼ ਆ, ਤੁਹਾਡੀ ਫਾਈਟ ਹੈਗੀ ਆ, ਆਮ ਚਰਚਾ ਸੀ ਇਹ। ਪਰ ਜਿਹੜੀਆਂ ਜਿਹੜੀਆਂ ਵੋਟਾਂ ਦਾ ਜਿਹੜਾ ਰਿਜ਼ਲਟ ਆਇਆ ਹੈਗਾ, ਸਾਨੂੰ ਕਰੀਬ ਪੈਂਹਠ ਹਜ਼ਾਰ ਵੋਟ ਪਈ ਹੈਗੀ ਆ ਔਰ ਉਹ ਸਾਡੀ ਉਮੀਦ ਤੋਂ ਮਤਲਬ ਜਿੱਦਾਂ ਦਾ ਵੋਟ ਆ ਉਸ ਤੋਂ ਤਾਂ ਇਦਾਂ ਲੱਗਦਾ ਵੀ ਜਿੱਦਾਂ ਕੋਈ ਸਾਡਾ ਰੁਝਾਨ ਨਹੀਂ ਸੀ, ਸਾਡੀ ਕੋਈ ਅ, ਸਾਡੀ ਕੋਈ ਲੇਬਰ ਨਹੀਂ ਸੀਗੀ, ਜਿੱਦਾਂ ਆਮ ਜਿਹੀ ਇੱਕ ਸੀਟ ਹੁੰਦੀ ਆ। ਪਰ ਅਸੀਂ ਕਿਉਂਕਿ ਮਤਲਬ ਆਪਾਂ ਵੀ ਲੰਬੇ ਸਮੇਂ ਤੋਂ ਰਾਜਨੀਤੀ ਵਿੱਚ ਆ, ਚੌਥਾ ਮੈਂ ਇਲੈਕਸ਼ਨ ਲੜਿਆ, ਤਾਂ ਇੱਕ ਸਾਨੂੰ ਵੀ ਲੋਕਾਂ ਦਾ ਹੀ ਇੱਕ ਸੈਂਸ ਕਰਨ ਆਉਂਦੀ ਆ ਵੀ ਅ, ਵੀ ਵੀ ਕਿੱਥੇ ਆਪਾਂ ਖੜੇ ਹੈਗੇ ਆ। ਤੇ ਜਿੱਦਾਂ ਦਾ ਉਭਾਰ ਸੀ, ਜਿੱਦਾਂ ਦਾ ਲੋਕਾਂ ਦਾ ਉਤਸ਼ਾਹ ਸੀ, ਜਿੱਦਾਂ ਲੋਕ ਸਾਰੇ ਖਿੱਚ ਕੇ ਤੁਰੇ ਸੀਗੇ, ਉਸ ਮੁਤਾਬਕ ਇਹ ਜਿਹੜੀ ਜਿਹੜੀਆਂ ਵੋਟਾਂ ਨਹੀਂ ਹੈਗੀਆਂ। ਔਰ ਇਹਦੇ ਵਿੱਚ ਅ, ਜਿਹੜੀ ਮੈਂ ਇੱਕ ਇੱਕ ਦੋ ਪੈਟਰਨ ਅਸੀਂ ਦੇਖੇ ਹੈਗੇ ਆ ਵੀ ਇੱਕ ਤਾਂ ਬਈ ਨੌ ਦੇ ਨੌ ਹਲਕਿਆਂ ਦੇ ਵਿੱਚ ਇੱਕੋ ਜਿਹਾ ਟ੍ਰੈਂਡ ਆ, ਬਈ ਸਾਰੇ ਹਲਕਿਆਂ ਦੇ ਵਿੱਚ ਇੱਕੋ ਹੀ ਤਰ੍ਹਾਂ ਸਾਡੀ ਵੋਟ ਘਟੀ ਆ। ਮਤਲਬ ਤੁਸੀਂ ਨੌ ਹਲਕਿਆਂ ਦਾ ਕੋਈ ਬੂਥ ਚੱਕ ਲਓ, ਬਈ ਉਹ ਪਹਿਲੇ ਨਾਲੋਂ ਜ਼ਿਆਦਾ ਘਟਿਆ ਹੋਊਗਾ ਤੇ ਜਿਹੜੀ ਵੀ ਉੱਥੇ ਟੀਮ ਸੀਗੀ ਉਹਦੀਆਂ ਉਮੀਦਾਂ ਮੁਤਾਬਕ ਜਿਹੜਾ ਘਟਿਆ ਹੋਊਗਾ। ਫਿਰ ਦੂਜੀ ਗੱਲ ਇਹ ਆ ਵੀ ਆਪਾਂ ਹਲਕੇ ਦੇ ਅੰਦਰ ਦੇਖ ਲਈਏ ਵੀ ਇੱਕ ਤਾਂ ਨੌ ਹਲਕੇ ਦੇ ਨੌ ਹੀ ਹਲਕੇ ਸਾਰੇ ਹੀ ਮਤਲਬ ਇੱਕ ਇੱਕ ਲੈਵਲ ਤੇ ਸਾਰੇ ਘਟੇ ਆ। ਦੂਜਾ ਇਹ ਵੀ ਜਿਹੜਾ ਹਲਕਾ ਹੈਗਾ ਬਈ ਹਲਕੇ ਦੇ ਵਿੱਚ ਜਿੰਨੇ ਵੀ ਪਿੰਡ ਆ ਜਾਂ ਜਿੰਨੇ ਵੀ ਬੂਥ ਆ ਉਹ ਸਾਰੇ ਘਟੇ ਆ। ਪਰ ਦੂ- ਇੱਕ ਟ੍ਰੈਂਡ ਤਾਂ ਹੈਗਾ ਵੀ ਪੂਰੀ ਲੋਕ ਸਭਾ, ਫਿਰ ਲੋਕ ਸਭਾ ਦੇ ਵਿੱਚ ਜਿੰਨੇ ਪਿੰਡ ਆ ਉਹ ਸਾਰੇ, ਕੋਈ ਪਿੰਡ ਚੱਕ ਲਓ, ਉਹ ਪਹਿਲੀਆਂ ਜਿਹੜੀਆਂ ਵੀ ਇਲੈਕਸ਼ਨ ਆ ਜਾਂ ਉੱਥੇ ਦੀ ਟੀਮ ਨੇ ਕੋਈ ਆਪਣੀ ਅਸੈਸਮੈਂਟ ਕੀਤੀ, ਮੰਨ ਲਓ ਲੋਕਲ ਟੀਮ ਨੇ ਉੱਦਣ ਬੂਥ ਲਾਏ ਆ, ਪਿੰਡ 'ਚ ਪ੍ਰਚਾਰ ਕੀਤਾ, ਮੰਨ ਲਓ ਉਹਨੇ ਕੋਈ ਅਸੈਸਮੈਂਟ ਕੀਤੀ ਹੈਗੀ ਆ ਵੀ ਸਾਨੂੰ ਜੀ ਤਿੰਨ ਹਜ਼ਾਰ ਇੱਥੇ ਤਿੰਨ ਸੌ ਵੋਟ ਪੈਣੀ, ਤੇ ਉਹਦੀ ਅਸੈਸਮੈਂਟ ਤੋਂ ਬਿਲਕੁਲ ਥੱਲੇ ਵੋਟ ਨਿਕਲੀ ਆ ਪੰਜਾਹ ਜਾਂ ਸੱਤਰ ਜਾਂ ਅੱਸੀ, ਤੇ ਇਦਾਂ ਦੇ ਜਿਹੜੇ ਰਿਜ਼ਲਟ ਆਏ ਆ। ਦੂਜਾ ਜਿਹੜਾ ਤੀਜਾ ਅਸੀਂ ਜਿਹੜਾ ਟ੍ਰੈਂਡ ਦੇਖਿਆ ਆ ਵੀ ਜਿੱਥੇ ਸਾਡੀ ਬਹੁਤ ਯੂਨਿਟ ਸਟਰੋਂਗ ਆ ਵੀ ਉੱਥੇ ਸਾਨੂੰ ਵੋਟ ਬਹੁਤ ਘੱਟ ਪਈ ਆ, ਤੇ ਜਿੰਨੀ ਸਾਨੂੰ ਘੱਟ ਵੋਟ ਪਈ ਆ ਉਨੀ ਜਿਹੜੀ ਅ, ਕਾਂਗਰਸ ਨੂੰ ਵੱਧ ਵੋਟ ਪਈ ਆ। ਤੇ ਇਸ ਕਰਕੇ ਇਹ ਸਾਰਾ ਜਿਹੜਾ ਟ੍ਰੈਂਡ ਆਪਾਂ ਦੇਖਦੇ ਆ ਵੀ ਸਾਨੂੰ ਇਦਾਂ ਲੱਗਦਾ ਵੀ ਜਿਹੜੀਆਂ ਅ, ਮਸ਼ੀਨਾਂ ਸੀਗਾ ਵੀ ਵੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਮੰਨ ਲਓ ਹੇਰਾ ਫੇਰੀ ਹੋਈ ਵੀ ਜਿਹੜਾ ਇੱਕੋ ਜਿਹਾ ਜਿਹੜਾ ਟ੍ਰੈਂਡ ਮਤਲਬ ਸਾਡੇ ਸਾਹਮਣੇ ਆਇਆ। ਤੇ ਇਸ ਕਰਕੇ ਕਈ ਜਗ੍ਹਾ ਦੀ ਫੀਡਬੈਕ ਆ ਰਹੀ, ਮਤਲਬ ਹਰ ਹਲਕੇ ਦਾ ਜਿਹੜਾ ਵਰਕਰ ਆ ਉਹ ਆਪਣੇ ਜਦੋਂ ਪਿੰਡ ਦਾ ਰਿਜ਼ਲਟ ਦੇਖਦਾ ਆ ਤੇ ਉਹ ਉਹ ਇਸ ਤੋਂ ਸੈਟੀਸਫਾਈ ਨਹੀਂ ਹੈਗਾ। ਤੇ ਉਦਣ ਵੀ ਜਿੱਦਣ ਅਸੀਂ ਰਿਜ਼ਲਟ ਦੇਖਿਆ, ਜਿੱਦਾਂ ਦੇ ਰੁਝਾਨ ਆ ਰਹੇ ਸੀਗੇ, ਤੇ ਉਦਣ ਹੀ ਨਾਲ ਦੇ ਅਸੀਂ ਇਹ ਦੇਖਿਆ ਸੀ ਵੀ ਇਹ ਜਿਹੜੀਆਂ ਰਿਜ਼ਲਟ ਆ ਇਹ ਸਾਡੀਆਂ ਉਮੀਦਾਂ ਮੁਤਾਬਕ ਹੈ ਨਹੀਂ। ਔਰ ਕਈ ਸਾਥੀ ਇਹ ਕਹਿੰਦੇ ਆ ਵੀ ਸ਼ਾਇਦ ਅਸੀਂ ਰਿਜ਼ਲਟ ਦੇਖ ਕੇ ਆਪਣੀ ਹਾਰ ਦਾ ਜਿਹੜਾ ਠੀਕਰਾ ਆ ਜਾਂ ਅਸੀਂ ਅ, ਕੋਈ ਐਸਕੇਪਿਜ਼ਮ ਜਿੱਦਾਂ ਕਹਿੰਦੇ ਵੀ ਇੱਕ ਬਚਣ ਦੇ ਲਈ ਅਸੀਂ ਕੋਈ ਮਸ਼ੀਨਾਂ ਤੇ ਭੰਨ ਰਹੇ ਆ। ਇਹ ਦੇਖੋ ਗੱਲ ਬਿਲਕੁਲ ਗਲਤ ਆ, ਕਿਉਂਕਿ ਅਸੀਂ ਜਿੱਦਾਂ ਕਰਤਾਰਪੁਰ ਆ, ਕਰਤਾਰਪੁਰ ਦੇ ਜਦੋਂ ਮੈਂ ਸਤਾਰਾਂ ਚ ਲੜਿਆ ਸੀ ਤਾਂ ਮੈਨੂੰ ਬਵੰਜਾ ਸੌ ਵੋਟ ਪਈ ਸੀ, ਔਰ ਬਵੰਜਾ ਸੌ ਵੋਟ ਉਦੋਂ ਪਈ ਸੀਗੀ ਜਦੋਂ ਮੈਨੂੰ ਕੋਈ ਜਾਣਦਾ ਤੱਕ ਨਹੀਂ ਹੁੰਦਾ ਸੀ, ਕੋਈ ਕਿ- ਸਾਡੇ ਪਿੰਡ 'ਚ ਕੋਈ ਯੂਨਿਟ ਨਹੀਂ ਹੁੰਦਾ ਸੀਗਾ। ਮਤਲਬ ਤੁਸੀਂ ਸਾਰੀਆਂ ਮੇਰੀਆਂ ਮੀਟਿੰਗਾਂ ਤੁਸੀਂ ਦੇਖੋਗੇ ਜਿਹੜੀਆਂ ਸਤਾਰਾਂ ਦੀਆਂ ਹੈਗੀਆਂ, ਉਹ ਸਾਰੀਆਂ ਹੀ ਕਿਤੇ ਮੀਟਿੰਗ ਹੀ ਨਹੀਂ ਹੋਈ, ਮੈਂ ਖੜੇ ਖੜੇ ਬੰਦਿਆਂ ਨੂੰ ਜਾ ਕੇ ਮਿਲਦਾ ਹੁੰਦਾ ਸੀ, ਤੇ ਉਦੋਂ ਮੈਨੂੰ ਬਵੰਜਾ ਸੌ ਵੋਟ ਪਈ ਸੀਗੀ। ਤੇ ਉਸ ਤੋਂ ਬਾਅਦ ਅਸੀਂ ਲਗਾਤਾਰ ਸੱਤ ਸਾਲ ਹਲਕੇ 'ਚ ਕੰਮ ਕੀਤਾ ਔਰ ਹਰ ਪਿੰਡ ਦੇ ਵਿੱਚ ਸਾਡਾ ਮਜ਼ਬੂਤ ਯੂਨਿਟ ਆ, ਮਜ਼ਬੂਤ ਸਾਡੀ ਲੀਡਰਸ਼ਿਪ ਆ, ਔਰ ਉਸ ਤੋਂ ਬਾਅਦ ਸਾਨੂੰ ਕਰੀਬ ਬਾਰਾਂ ਹਜ਼ਾਰ ਜਿਹੜੀ ਵੋਟ ਪੈ ਰਹੀ ਹੈਗੀ ਆ।
ਤੇ ਇਸ ਕਰਕੇ ਇਹ ਸਾਰਾ ਔਰ ਜਿਹੜੀਆਂ ਅਸੀਂ ਬਾਈ ਦੀਆਂ ਇਲੈਕਸ਼ਨ ਸੀਗੀਆਂ, ਹੁਣ ਜਦੋਂ ਅਸੀਂ ਬਾਈ ਦੀ ਵੀ ਦੇਖਦੇ ਹਾਂ, ਕਿਉਂਕਿ ਸਾਨੂੰ ਜਦੋਂ ਵੀ ਪੁੱਛਿਆ ਜਾਂਦਾ ਸੀ ਵੀ ਤੁਸੀਂ ਈਵੀਐਮ ਬਾਰੇ ਕਹਿਣਾ ਚਾਹੁੰਦੇ ਆ, ਅਸੀਂ ਕਦੀ ਵੀ ਈਵੀਐਮ ਦੇ ਫੇਵਰ 'ਚ ਨਹੀਂ ਗਏ। ਮੇਰੇ ਜਿੰਨੇ ਵੀ ਪਹਿਲਾਂ ਵੀ ਬਿਆਨ ਆਇਆ, ਉੱਨੀ 'ਚ ਵੀ ਆਇਆ ਆ, ਸਤਾਰਾਂ 'ਚ ਵੀ ਆਇਆ, ਜਦੋਂ ਪੁੱਛਦੇ ਹੁੰਦੇ ਸੀ ਤਾਂ ਅਸੀਂ ਕਿਹਾ ਵੀ ਇੱਕ ਮਸ਼ੀਨ ਆ ਜਿਹਦੇ ਬਾਰੇ ਸਾਨੂੰ ਪਤਾ ਹੀ ਹੈ ਨਹੀਂ, ਅਸੀਂ ਉਹਦੇ ਬਾਰੇ ਫਤਵਾ ਨਹੀਂ ਦੇ ਸਕਦੇ, ਇਹ ਨਹੀਂ ਕਹਿ ਸਕਦੇ ਵੀ ਇਹ ਬਿਲਕੁਲ ਠੀਕ ਹੋਇਆ। ਤੇ ਇਸ ਕਰਕੇ ਇਲੈਕਸ਼ਨ ਤੋਂ ਪਹਿਲਾਂ ਵੀ ਸਾਡੀ ਕਦੀ ਵੀ ਰਾਏ, ਔਰ ਅਸੀਂ ਹਮੇਸ਼ਾ ਜਿਹੜੇ ਮੇਰੇ ਪਹਿਲਾਂ ਵੀ ਬਿਆਨ ਛਪਦੇ ਰਹੇ, ਉਹ ਸਾਰੇ ਹੀ ਉਹ ਸਾਰੇ ਹੀ ਜਿਹੜੇ ਆ ਉਹ ਇਸ ਗੱਲ ਦੇ ਛਪਦੇ ਰਹੇ ਵੀ ਇੱਕ ਮਸ਼ੀਨ ਆ ਜਿਹੜੀ ਅਸੀਂ ਬਟਨ ਨੱਪਦੇ ਆ, ਸਾਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਵੋਟ ਦਾ ਹੁੰਦਾ ਕੀ, ਅਸੀਂ ਕਿੱਦਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਇਹ VOTING pattern ਇਹੀ ਸਹੀ ਆ। ਤੇ ਅਸੀਂ ਪਹਿਲਾਂ ਵੀ ਹਮੇਸ਼ਾ ਹੀ ਜਿਹੜੀ ਬੈਲਟ ਪੇਪਰ ਆ ਉਹਦੇ ਉਹਦੇ ਉਹ ਜਿਹੜਾ ਹੈਗਾ ਵੀ ਜਿਹੜਾ ਵੀ ਮਤਲਬ ਜਿੰਨਾ ਅਸੀਂ ਪੈਟਰਨ, ਅਸੀਂ ਇਹ ਕਿਹਾ ਵੀ ਜਿਹੜੀ ਵੋਟ ਆ, ਵੋਟ ਦੇ ਵਿੱਚ ਵੀ ਜਿਹੜਾ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਵੋਟ ਦਾ ਕੀ ਹੈਗਾ, ਵੀ ਉਹ ਉਹ ਅਸੀਂ ਕਿੱਦਾਂ ਕਹਿ ਸਕਦੇ ਹਾਂ। ਇਸ ਕਰਕੇ ਜਿਹੜਾ ਬੈਲਟ ਪੇਪਰ ਹੈਗਾ, ਅਸੀਂ ਹਮੇਸ਼ਾ ਹੀ ਬੈਲਟ ਪੇਪਰ ਦੇ ਜਿਹੜਾ ਹਮੇਸ਼ਾ ਹੀ ਬੈਲਟ ਪੇਪਰ ਦੇ ਹੱਕ ਦੇ ਵਿੱਚ ਜਿਹੜਾ ਅਸੀਂ ਵੋਟ ਪੋਲ ਕੀਤੀ ਵੀ ਵੋਟ ਉਹ ਹੋਣੀ ਚਾਹੀਦੀ ਆ ਜਿਹੜੀ ਜਿਹੜੀ ਸਾਨੂੰ ਦਿਸੇ। ਤੇ ਇਸ ਕਰਕੇ ਅਸੀਂ ਪਹਿਲਾਂ ਵੀ ਇਹਦੇ ਇਹਦੇ ਜਿਹੜਾ ਆ ਇਹਦੇ ਫੇਵਰ 'ਚ ਨਹੀਂ ਸੀਗੇ ਸਿਸਟਮ ਦੇ, ਤੇ ਅੱਜ ਵੀ ਜਿਹੜਾ ਇਸ ਸਿਸਟਮ ਦੇ ਫੇਵਰ 'ਚ ਹੈ ਨਹੀਂ। ਤੇ ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹੀ ਕਹਿਣਾ ਚਾਹੁੰਦਾ ਆ ਬਈ ਵੀ ਜਿੰਨੇ ਵੀ ਆਪਣੇ ਸਾਥੀ ਹੈਗੇ ਆ ਵੀ ਉਹ ਉਹ ਜਿਹੜੇ ਆ ਵੀ ਅਸੀਂ ਇਸ ਰਿਜ਼ਲਟ ਨੂੰ ਮੰਨਦੇ ਨਹੀਂ ਹੈਗੇ। ਅਸੀਂ ਲਗਾਤਾਰ ਸਟੱਡੀ ਕਰ ਰਹੇ ਹਾਂ, ਲਗਾਤਾਰ ਜਿਹੜਾ ਜਿਹੜਾ ਇਹਨੂੰ ਘੋਖ ਕਰ ਰਹੇ ਹਾਂ, ਔਰ ਜਿੱਦਾਂ ਜਿੱਦਾਂ ਸਾਨੂੰ ਫੀਡਬੈਕ ਆ ਰਹੀ, ਅਸੀਂ ਆਪਣੇ ਸਾਰੇ ਵੋਟਰ ਨੂੰ ਕਿਹਾ ਵੀ ਤੁਸੀਂ ਬੂਥ ਵਾਈਜ਼ ਸਟੱਡੀ ਕਰੋ, ਔਰ ਜਿੱਦਾਂ ਜਿੱਦਾਂ ਸਾਡੇ ਸਾਹਮਣੇ ਉਹ ਆਊਗਾ, ਅਸੀਂ ਹੋਰ ਹਫ਼ਤੇ ਤੱਕ ਫਿਰ ਸਾਰਾ ਤੁਹਾਡੇ ਮੂਹਰੇ ਜਿਹੜਾ ਇਹ ਡਾਟਾ ਜਿਹੜਾ ਪੇਸ਼ ਕਰਾਂਗੇ। ਤੇ ਇਹੀ ਮੈਂ ਜਿਹੜਾ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਸਾਡੇ ਵਰਕਰ ਆ ਉਹਨਾਂ ਨੇ ਬਹੁਤ ਮਿਹਨਤ ਕੀਤੀ, ਔਰ ਇਦਾਂ ਦਾ ਰੁਝਾਨ ਸੀਗਾ ਵੀ ਇਹ ਐਗਜ਼ਾਮਪਲ ਹੀ ਸੀਗਾ ਵੀ ਮਤਲਬ ਇਹਦਾ ਇਹ ਮਤਲਬ ਇੱਕ ਮਤਲਬ ਇਦਾਂ ਦੀ ਅਸੀਂ ਪਹਿਲਾਂ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਅਸੀਂ ਨਕੋਦਰ ਰੋਡ ਸ਼ੋਅ ਕੱਢਿਆ ਤੇ ਨਕੋਦਰ ਰੋਡ ਸ਼ੋਅ ਦੇ ਵਿੱਚ ਇੰਨੀ ਮਤਲਬ ਛਿਆਲੀ ਡਿਗਰੀ ਟੈਂਪਰੇਚਰ ਸੀ ਤਾਂ ਘੱਟੋ ਘੱਟ ਹਜ਼ਾਰ ਬੰਦਾ ਸੀਗਾ। ਔਰ ਫਿਰ ਅਸੀਂ ਇੱਕ ਦਿਨ ਜਦੋਂ ਸ਼ਹਿਰ ਦਾ ਰੋਡ ਸ਼ੋਅ ਸੀਗਾ ਤੇ ਅਸੀਂ ਲੇਟ ਹੋ ਗਏ, ਸਾਨੂੰ ਰੋਡ ਸ਼ੋਅ ਕੱਢਦੇ ਕੱਢਦੇ ਮਤਲਬ ਤਿੰਨ ਹਲਕਿਆਂ ਦਾ ਰੋਡ ਸ਼ੋਅ ਸੀ, ਤੇ ਜਿੱਦਾਂ ਇਹ ਅਸੀਂ ਕੈਂਟ ਵਿੱਚ ਐਂਟਰ ਹੋਏ ਤੇ ਦਸ ਸਾਨੂੰ ਉੱਥੇ ਵੱਜ ਗਏ। ਤੇ ਸਾਨੂੰ ਇਹ ਸੀ ਵੀ ਕਈ ਪਿੰਡਾਂ 'ਚ ਬੰਦੇ ਉਡੀਕ ਰਹੇ ਆ, ਤੇ ਅਸੀਂ ਫਿਰ ਉੱਥੇ ਸਾਊਂਡ ਦਾ ਬੰਦ ਕਰ ਦਿੱਤਾ ਸੀਗਾ ਅਸੀਂ ਵੀ ਅਸੀਂ ਦਸ ਕੁ ਗੱਡੀਆਂ ਤੱਕ ਲਿਜਾ ਕੇ ਜਾਂ ਪੰਜ ਸੱਤ ਗੱਡੀਆਂ ਲਿਜਾ ਕੇ ਅਸੀਂ ਉਹਨਾਂ ਪਿੰਡਾਂ ਵਿੱਚ ਜਾਣਾ ਹੈ, ਉਹਨਾਂ ਨੂੰ ਮਿਲਣਾ।
ਤੇ ਦੋ ਵਜੇ ਤੱਕ ਜਿਹੜੇ ਲੋਕ ਜਾਗਦੇ ਸੀਗੇ। ਔਰ ਬੜੀ ਜਗ੍ਹਾ ਸਾਨੂੰ ਫੋਨ ਆਉਂਦੇ ਸੀ ਵੀ ਸਾਨੂੰ ਬਾਹਰੋਂ ਕਾਲ ਆ ਗਈ ਆ, ਫਿਰ ਅਦਰ ਸੈਕਸ਼ਨ ਨੇ ਬੜਾ ਕਿਹਾ ਵੀ ਤੁਹਾਨੂੰ ਵੋਟ ਪੋਲ ਕਰਨੀ ਆ। ਮਤਲਬ ਐਡਾ ਵੱਡਾ ਉਭਾਰ ਸੀਗਾ, ਪਰ ਉਸ ਉਭਾਰ ਦੇ ਵਿੱਚੋਂ ਜਿਹੜਾ ਸਾਨੂੰ ਇੰਨੀ ਜਿਹੜੀ ਘੱਟ ਆ ਉਹ ਵੋਟ ਪਈ ਹੈਗੀ ਆ। ਤੇ ਇਸ ਕਰਕੇ ਮਤਲਬ ਇਹ ਸਾਰਾ ਇੱਕ ਜਿਹੜਾ ਇੱਕ ਰਿਸਰਚ ਦਾ ਰਿਸਰਚ ਦਾ ਜਿਹੜਾ ਵਿਸ਼ਾ ਹੈਗਾ ਆ, ਤੇ ਇਸ ਕਰਕੇ ਇਹਦੇ ਤੇ ਅਸੀਂ ਲੱਗੇ ਹੋਏ ਆ। ਤੇ ਇਸ ਕਰਕੇ ਜਿਹੜਾ ਕੋਈ ਵੀ ਜਿਹੜਾ ਕੇਡਰ ਆ, ਉਹਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈਗੀ। ਔਰ ਜਿਹੜਾ ਮੰਨ ਲਓ ਇੱਦਾਂ ਨਹੀਂ ਹੈਗਾ ਵੀ ਕੋਈ ਜਿਹੜਾ ਸਾਥੀ ਇਹ ਸੋਚਦੇ ਹੋਣਗੇ ਵੀ ਪਤਾ ਨਹੀਂ ਰਿਜ਼ਲਟ ਸਾਡਾ ਉੱਦਾਂ ਉਮੀਦਾਂ ਮੁਤਾਬਕ ਨਹੀਂ, ਅਸੀਂ ਨਿਰਾਸ਼ ਹੋਣ ਵਾਲੇ ਹੈਗੇ। ਦੇਖੋ, ਜਿਹੜਾ ਅੱਜ ਵੀ ਜਿਹੜਾ ਅਸੀਂ ਉਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਆ, ਕਿਉਂਕਿ ਜਿਹੜਾ ਇਹ ਕੋਈ ਅ, ਜਿਹੜੀ ਸਾਡੀ ਪੋਲਿਟਿਕਸ ਆ, ਬਹੁਜਨ ਰਾਜਨੀਤੀ ਆ, ਇੱਕ ਦਲਿਤ ਪਛੜੇ ਬੈਕਵਰਡ ਦੀ ਮਾਈਨੋਰਟੀ ਦਾ ਜਿਹੜਾ ਵੀ ਜਿਨ੍ਹਾਂ ਨੂੰ ਸਪੇਸ ਨਹੀਂ ਮਿਲਦਾ ਮੌਜੂਦਾ ਪ- ਜਿਹੜਾ ਪਾਲਿਸੀ ਮੇਕਿੰਗ ਦੇ ਵਿੱਚ, ਬਈ ਉਹ ਉਹ ਮਤਲਬ ਸਾਡੀ ਇਕੱਲੀ ਚੋਣਾਂ ਦੇ ਰਿਜ਼ਲਟ ਤੱਕ ਸੈਂਟਰਿਕ ਨਹੀਂ ਹੈਗੀ। ਵੀ ਸਾਡਾ ਇਹ ਆ ਵੀ ਜਿਹੜੀ ਸਾਡੀ ਗੱਲ ਆ, ਸਾਡਾ ਏਜੰਡਾ ਆ, ਜਾਂ ਉਹ ਲੋਕਾਂ ਦੀ ਆਵਾਜ਼ ਆ ਜਿਨ੍ਹਾਂ ਨੂੰ ਪਾਲਿਸੀ ਮੇਕਿੰਗ 'ਚ ਕਿਤੇ ਚਾਹੇ ਬੀਜੇਪੀ ਦੀ ਸਰਕਾਰ ਰਹੀ ਹੋਣ ਜਾਂ ਪਹਿਲਾਂ ਕਾਂਗਰਸ ਵੀ ਸਪੇਸ ਹੀ ਨਹੀਂ ਮਿਲਦਾ, ਵੀ ਉਹਨਾਂ ਦੀ ਗੱਲ ਅਸੀਂ ਰੱਖਣੀ ਆ। ਤੇ ਉਹ ਉਹ ਜਿਹੜੀ ਗੱਲ ਅਸੀਂ ਰੱਖਣੀ ਆ, ਉਹ ਇਲੈਕਸ਼ਨ ਦੇ ਰਿਜ਼ਲਟ ਆਧਾਰਿਤ ਨਹੀਂ ਹੈਗੀ। ਤੇ ਉਹ ਚਾਹੇ ਰਿਜ਼ਲਟ ਸਾਡੇ ਫੇਵਰ 'ਚ ਆਵੇ ਚਾਹੇ ਨਹੀਂ ਆਵੇ, ਤੇ ਉਹ ਅਸੀਂ ਲਗਾਤਾਰ ਰੱਖਣੀ ਹੈਗੀ ਤੇ ਅੱਜ ਵੀ ਰੱਖ ਰਹੇ ਹਾਂ ਤੇ ਅਗਲੇ ਆਉਣ ਵਾਲੇ ਦਿਨਾਂ 'ਚ ਵੀ ਹੋਰ ਅਸੀਂ ਮਜ਼ਬੂਤੀ ਨਾਲ ਰੱਖਣੀ ਹੈਗੀ। ਤੇ ਇਸ ਕਰਕੇ ਮੈਂ ਜਿੰਨੇ ਵੀ ਆਪਣਾ ਕੇਡਰ ਆ ਅਸੀਂ, ਜਿੰਨੇ ਸਾਡੇ ਐਨ ਆਰ I ਸਾਥੀ, ਉਹ ਜਿੰਨੀਆਂ ਆਰਗੇਨਾਈਜੇਸ਼ਨ ਹੈ ਸਾਰੀਆਂ ਨੇ, ਜਿਹੜਾ world wide B S P supporter ਹੈਗਾ, U A B S P supporter U K ਆ, ਆਪਣੇ ਯੂ ਏ ਈ ਦੇ ਸਾਥੀ ਹੈਗੇ ਆ, ਬਹਿਰੀਨ ਦੇ ਆ, ਅ, ਸੰਘਰਸ਼ ਗਰੁੱਪ ਹੈਗਾ, ਹੋਰ ਮਤਲਬ ਸਪੇਨ ਦੇ ਸਾਰੇ ਸਾਥੀ ਹੈਗੇ ਆ, ਫਿਰ ਕੈਨੇਡਾ ਦੇ ਜਿਹੜੀਆਂ ਸੰਸਥਾਵਾਂ ਆ, ਹੋਰ ਜਿੰਨਾ ਵੀ ਆ ਜਿਨ੍ਹਾਂ ਨੇ ਸਾਡਾ ਸਾਰਿਆਂ ਦਾ ਸਾਥ ਦਿੱਤਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਖਾਸ ਕਰ ਸਾਡੀ ਸਾਰੀਆਂ ਲੀਡਰਸ਼ਿਪ ਭੈਣ ਜੀ ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਹੈਗੀ, ਸਾਡੀ ਸਟੇਟ ਦੀ ਸਾਰੀ ਲੀਡਰਸ਼ਿਪ ਔਰ ਸਾਰੇ ਸਾਡੇ ਜ਼ਿਲ੍ਹੇ ਦੇ ਵਰਕਰ ਜਿਨ੍ਹਾਂ ਨੇ ਅੱਤ ਦੀ ਗਰਮੀ ਦੇ ਵਿੱਚ ਜਿਹੜਾ ਉਹਨੇ ਕੰਮ ਕੀਤਾ ਔਰ ਔਰ ਕੋਈ ਆਪਣੇ ਸਾਧਨਾਂ ਨਾਲ ਤੁਰੇ, ਫਿਰ ਸਾਡੀਆਂ ਜਿੰਨੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ, ਉਹ ਲਗਾਤਾਰ ਜਿਹੜੀਆਂ ਤੁਰੀਆਂ ਹੈਗੀਆਂ। ਤੇ ਅਸੀਂ ਮੈਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਵੀ ਜਿਸ ਉਮੀਦ ਦੇ ਨਾਲ ਤੁਸੀਂ ਤੁਰੇ ਹੈਗੇ ਆ, ਅਸੀਂ ਬਿਲਕੁਲ ਉਸ ਉਸ ਤਰ੍ਹਾਂ ਹੀ ਤੁਹਾਡੀਆਂ ਉਮੀਦਾਂ ਮੁਤਾਬਕ ਜਿਹੜਾ ਡਟ ਕੇ ਖੜ੍ਹੇ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਹੋਰ ਜਿਹੜਾ ਮਤਲਬ ਲੋਕਾਂ ਦੇ ਵਿੱਚ ਫਿਰ ਜਿਹੜੀ ਸੰਪਰਕ ਮੁਹਿੰਮ ਚੱਲਾਂਗੇ ਔਰ ਉਹ ਸੰਪਰਕ ਮੁਹਿੰਮ ਚਲਾਵਾਂਗੇ ਔਰ ਉਸ ਤਰ੍ਹਾਂ ਦਾ ਜਿੱਦਾਂ ਆਪਾਂ ਪਹਿਲਾਂ ਸਰਗਰਮ ਸੀਗੇ, ਉਹਨਾਂ ਦਾ ਆਪਾਂ ਜਿਹੜਾ ਉਹੀ ਆਪਾਂ ਕੰਮ ਕਰਾਂਗੇ। ਇੰਨੀਆਂ ਬੇਨਤੀਆਂ ਨਾਲ ਮੈਂ ਸਾਰਿਆਂ ਦਾ ਜਿਹੜਾ ਧੰਨਵਾਦ ਕਰਦਾ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers.
He is professional by plumbing, electrician, masonry work, carpentry. For more information, please contact him at w w w dot checktrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।